ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਆਰਕੇ ਇੰਡੀਆ ਨਿਊਜ਼ ਚੌਵੀ ਤੇ ਮੈਂ ਹਾਂ ਰੋਸ਼ਨ ਕਲੋਤਰਾ। ਹਰ ਰੋਜ਼ ਕੋਈ ਨਾ ਕੋਈ ਸ਼ੱਕੀ ਵਿਅਕਤੀ ਨਜ਼ਰ ਆਉਂਦਾ ਹੈ, ਕਦੀ ਕੋਟ ਭੱਟੀਆਂ ਵਿਖੇ, ਕਦੀ ਕੀੜੀ ਗੰਡਿਆਲ ਦੇ ਵਿੱਚ ਵਿੱਚ ਸ਼ੱਕੀ ਵਿਅਕਤੀ ਜੋ ਨਜ਼ਰ ਆਉਂਦੇ ਹਨ। ਇੱਕ ਮਾਮਲਾ ਹੋਰ ਸਾਹਮਣੇ ਆਇਆ ਪਠਾਨਕੋਟ ਫੰਗਦੋਲੀ ਦੇ ਵਿੱਚ ਵਿੱਚ ਵੀ ਜੋ ਸ਼ੱਕੀ ਵਿਅਕਤੀ ਦੇਖੇ ਗਏ ਸੀ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਬਾਰਡਰ ਰੇਂਜ ਦੇ DIG ਰਕੇਸ਼ ਕੌਸ਼ਲ ਨੇ ਪਿੰਡ ਦੇ ਲੋਕਾਂ ਨਾਲ ਇੱਕ ਮੀਟਿੰਗ ਕੀਤੀ। ਮੀਟਿੰਗ ਦੇ ਦੌਰਾਨ ਰਕੇਸ਼ ਕੌਸ਼ਲ ਨੇ ਦੱਸਿਆ ਹੈ ਕਿ ਅਸੀਂ ਰਾਤ ਵੇਲੇ ਠੀਕਰੀ ਪਹਿਰਾ ਲਗਾਵਾਂਗੇ ਅਤੇ ਠੀਕਰੀ ਪਹਿਰੇ ਦੇ ਨਾਲ ਪਿੰਡ ਦੇ ਲੋਕੀ ਵੀ ਹੋਣਗੇ ਅਤੇ ਸਾਡੀ ਪੰਜਾਬ ਪੁਲਿਸ ਵੀ ਹਥਿਆਰਾਂ ਸਮੇਤ ਠੀਕਰੀ ਪਹਿਰਾ ਲਾਵੇਗੀ। ਬਣੇ ਰਹੋ ਸਾਡੇ channel R K India news ਚੌਵੀ ਨਾਲ।
ਉਹ ਇਸ ਪਿੰਡ 'ਚ ਨਾ ਪਿਛਲੇ ਇੱਕ ਹਫ਼ਤੇ ਦੌਰਾਨ ਦੋ ਵਾਰੀ ਇਹ ਰਿਪੋਰਟਿੰਗ ਹੋਈ ਹੈ ਵੀ ਸ਼ਾਇਦ ਕੁਝ ਬੰਦੇ ਆਏ ਨੇ ਸ਼ੱਕੀ, ਇਹਨਾਂ ਨੇ ਘਰਾਂ ਜਾ ਕੇ ਰੋਟੀ ਮੰਗੀ, ਪਾਣੀ ਮੰਗਿਆ, ਫਿਰ ਉਹ ਚਲੇ ਗਏ। ਉਹਦੇ ਬਾਅਦ ਅਸੀਂ ਕਾਫੀ massive search operation S S P Pathankot, army, B S F ਨੇ ਮਿਲ ਕੇ ਚਲਾਏ, ਬਟ ਕੋਈ ਸਾਨੂੰ ਸੁਰਾਗ ਨਹੀਂ ਮਿਲਿਆ। ਐਵੇਂ ਮੈਂ ਗੱਲ ਗੱਲ ਕਵਾਂ, we could not find anything despite using technology also, ਜਿਵੇਂ ਥਰਮਲ ਇਮੇਜਿੰਗ ਵਾਲੇ ਡਰੋਨਸ, ਦੂਸਰੇ ਡਰੋਨਸ। ਬਟ ਉਹਦੇ ਬਾਅਦ ਇਹ ਖਬਰਾਂ ਆ ਰਹੀਆਂ ਸੀ ਕਿ ਪਿੰਡ ਦੇ ਲੋਕਾਂ 'ਚ ਥੋੜੀ ਦਹਿਸ਼ਤ ਹੈ ਇਸ ਚੀਜ਼ ਦੀ ਔਰ ਉਹ ਇਸ ਚੀਜ਼ ਨੂੰ ਮਹਿਸੂਸ ਕਰ ਰਹੇ ਆ। ਉਸ ਕੜੀ 'ਚ ਅੱਜ ਮੈਂ ਔਰ ਐਸਐਸਪੀ ਪਠਾਨਕੋਟ ਅਸੀਂ ਆਏ ਆ ਇਹਨਾਂ ਦੀ ਗੱਲਾਂ ਸੁਣਨ ਵਾਸਤੇ, ਇਹਨਾਂ ਦੇ ਵਿਚਾਰ ਸੁਣਨ ਵਾਸਤੇ ਔਰ ਇਹਨਾਂ ਨੂੰ ਇਹ ਆਸ਼ਵਾਸਨ ਦੇਣ ਵਾਸਤੇ ਕਿ ਘਬਰਾਓ ਨਾ, ਅਸੀਂ ਤੁਹਾਡੇ ਨਾਲ ਆ, ਹਰ ਤਰੀਕੇ ਨਾਲ ਤੁਹਾਡੀ ਅਸੀਂ ਰੱਖਿਆ ਕਰਾਂਗੇ, ਜਿਸ ਤਰ੍ਹਾਂ ਪੰਜਾਬ ਪੁਲਿਸ ਕਰਦੀ ਆਈ ਹੈ। ਅਸੀਂ ਉਸ ਦਿਨ ਤੋਂ ਇਸ ਇਲਾਕੇ 'ਚ ਪੂਰਾ ਹਾਈ ਅਲਰਟ ਰੱਖਿਆ ਹੈਗਾ ਸੀ। ਆਰਮੀ, ਬੀਐਸਐਫ, ਸਾਡੀ ਪੰਜਾਬ ਪੁਲਿਸ ਪੂਰੀ ਇਸ ਅਲਰਟ ਆ। ਮਿਲ ਕੇ ਅਸੀਂ ਸਰਚ ਆਪਰੇਸ਼ਨਸ ਕਰ ਰਹੇ ਹਾਂ, ਮਿਲ ਕੇ ਅਸੀਂ ਚੈਕਿੰਗ ਕਰ ਰਹੇ ਹਾਂ ਔਰ ਅਸੀਂ ਆਪਣੇ ਸਪੈਸ਼ਲ ਜਿਹੜੀਆਂ ਸਾਡੀ ਐਸਓਜੀ ਯੂਨਿਟਸ ਨੇ, ਕਿਊਆਰਟੀਜ਼ ਨੇ, ਹਿੱਟਸ ਨੇ, ਅਸੀਂ ਸਾਰੀਆਂ ਇੱਥੇ ਲਗਾਈ ਦੀਆਂ ਤਾਂ ਕਿ ਅਸੀਂ ਇਹ ਨਹੀਂ ਮੰਨ ਕੇ ਚੱਲਦੇ ਕਿ ਅ, ਕਿਸੇ ਵੀ ਤਰ੍ਹਾਂ ਕੋਈ ਇਤਲਾਹ ਝੂਠੀ ਹੈ। ਅਸੀਂ ਮੰਨਦੇ ਕਿ ਹੋ ਸਕਦਾ ਹੈ ਕਿ ਇੱਕ ਪਰਸੈਂਟ ਸੱਚਾਈ ਹੋ ਸਕਦਾ ਹੈ, ਸੌ ਪਰਸੈਂਟ ਸੱਚਾਈ ਹੋਏ, ਇਸ ਤੋਂ ਵੱਧ ਹੋਏ। ਇਸ ਤਰੀਕੇ ਨਾਲ ਅਸੀਂ ਆਪਣੇ ਆਪ ਨੂੰ ਇੱਥੇ ਅ, ਅ, ਤਿਆਰ ਕੀਤਾ ਹੈਗਾ। ਅਸੀਂ ਇਸ ਤਰੀਕੇ ਨਾਲ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ ਕਿ ਜੇ ਗੱਲ 'ਚ ਸੱਚਾਈ ਆ ਔਰ ਬੰਦੇ ਆਏ ਨੇ ਤਾਂ ਫਿਰ ਸਾਡਾ ਉਹਨਾਂ ਨਾਲ ਕਿਤੇ ਵਾਈ ਟੱਕਰ ਹੋ ਜੇ, ਮੁਕਾਬਲਾ ਹੋ ਜੇ, ਤਾਂ ਫਿਰ ਬਚ ਕੇ ਨਾ ਜਾ ਸਕਣਾ ਹੈਗਾ। ਤੇ ਮੈਂ ਲੋਕਾਂ ਨੂੰ ਇਹੀ ਵਿਸ਼ਵਾਸ ਦਵਾਇਆ ਕਿ ਤੁਸੀਂ ਬੇਫਿਕਰ ਹੋ, ਪੰਜਾਬ ਪੁਲਿਸ ਸਾਡੇ ਨਾਲ ਹਮੇਸ਼ਾ ਸੀ, ਅੱਜ ਵੀ ਹੈ, ਕੱਲ੍ਹ ਵੀ ਰਹੇਗੀ। ਔਰ ਇਹਦੇ ਨਾਲ ਨਾਲ ਅਸੀਂ ਅ, ਜੋ ਕੁਛ ਸੁਝਾਅ ਨੇ ਉਹ ਵੀ ਨੋਟ ਕੀਤੇ ਨੇ। ਜਿਵੇਂ ਇੱਕ ਨੇ ਬੰਦੇ ਨੇ ਕਿਹਾ ਸਾਡੇ ਵੈਪਨ ਦੇ ਦਿਓ, ਤਾਂ ਚੌਂਤੀ ਵੈਪਨ ਇਸ ਪਿੰਡ ਦੇ ਨੇ, ਚੌਵੀ ਦਿੱਤੇ ਜਾ ਚੁੱਕੇ, ਦਸ ਰਹਿੰਦੇ ਆ। ਉਹ ਦਸ ਵੈਪਨਾਂ ਨੂੰ ਅੱਜ ਰਾਤ ਹੀ ਜਾਂ ਕੱਲ੍ਹ ਸਵੇਰ ਤੱਕ ਇਹਨਾਂ ਸਾਰੇ ਅ, ਅ, ਜਿਹੜੇ ਹੈਗੇ ਆ ਵਸਨੀਕ, ਉਹਨਾਂ ਨੂੰ ਲਾਇਸੈਂਸੀ ਵੈਪਨ ਉਹਨਾਂ ਦੇ ਮਿਲ ਜਾਣਗੇ। ਠੀਕਰੀ ਪਹਿਰਾ ਅਸੀਂ ਅੱਜ ਤੋਂ ਹੀ ਪਲਾਨ ਕਰਾਂਗੇ ਔਰ ਜੁਆਇੰਟਲੀ ਪਿੰਡ ਦੇ ਲੋਕਾਂ ਨਾਲ, ਜਿਹੜੇ ਏਬਲ ਬੋਡੀਡ ਮੁੰਡੇ ਨੇ, ਉਹਨਾਂ ਨਾਲ ਲੈ ਕੇ, ਪਿੰਡ ਦੇ ਹਥਿਆਰ ਲੈ ਕੇ ਉਹ ਘੁੰਮਣਗੇ, ਅਸੀਂ ਆਪਣੇ ਹਥਿਆਰ ਲੈ ਕੇ ਘੁੰਮਾਂਗੇ। ਅਸੀਂ ਜੁਆਇੰਟ ਜਿਹੜਾ ਨਾਕਾ ਹੈਗਾ ਅਸੀਂ ਲਗਾਵਾਂਗੇ।
ਸਰ, ਕੁਝ ਨੈਟਵਰਕ ਇਸ਼ੂ ਦੀ ਪ੍ਰੋਬਲਮ ਵੀ ਦੱਸੀ ਪਿੰਡ ਵਾਲੇ ਨੇ।
ਹਾਂ, ਉਹ ਉਹਨਾਂ ਦੱਸਿਆ ਕਿ ਸਾਡੇ ਨੈਟਵਰਕ ਇਸ਼ੂ ਹੈਗਾ, ਸੋ ਅਸੀਂ ਟੈਲੀਫੋਨ ਕੰਪਨੀਆਂ ਨਾਲ ਔਰ ਡੀਸੀ ਸਾਹਿਬ ਨੂੰ ਰਿਕੁਐਸਟ ਕਰਕੇ ਉਹਦਾ ਜਲਦੀ ਹੱਲ ਲੱਭਾਂਗੇ ਤਾਂ ਕਿ ਇਹ ਸਮੱਸਿਆ ਜਿਹੜੀ ਹੈਗੀ ਆ ਉਹ ਖਤਮ ਹੋ ਸਕੇ।